ਆ ਇਹਨਾਂ ਚੋਂ ਪਛਾਣੋ ਤਾਂ ਵੱਡੀ ਕਿਹੜੀ, ਛੋਟੀ ਕਿਹੜੀ ਆ? ਇੱਕੋ ਜਿਹੀਆਂ ਆ ਦੋਨੇ। ਤੁਹਾਡੇ ਚੋਂ ਵੱਡੀ ਕਿਹੜੀ ਆ?
ਮੈਂ ਨਹੀਂ ਆਇਆ।
ਸੋਚ ਲਓ ਹਜੇ ਵੀ।
ਆਇਆ।
ਇਹ ਦੇਖੋ, ਅਸੀਂ ਸਕੂਲ 'ਚ ਬੈਠੇ ਆ। ਆਹ ਮੇਰਾ ਦੋਸਤ ਦਾ ਦੇਖੋ, ਉਹ ਵੀ ਮੇਰਾ ਦੋਸਤ ਆ। ਆ ਵੀ ਇਹਦਾ ਤੁਹਾਨੂੰ ਜਾਣਦੇ ਹੀ ਨਹੀਂ।
ਤੁਸੀਂ ਆਏ ਕਿੱਥੋਂ ਆ?
ਆਈ trip ਤੋਂ।
ਕਿੱਥੇ ਗਏ ਸੀ?
ਨਿਰਵਾਣਾ।
ਨਹੀਂ, ਉੱਥੇ ਕੁਛ ਕੀਤਾ ਵੀ ਕਿ ਉੱਦਾਂ ਹੀ ਘੁੰਮ ਫਿਰ ਕੇ ਆ ਗਏ?
ਐਸਡੀ ਲਈ ਏਦਾਂ ਏਦਾਂ ਹੁੰਦੀ ਸੀਗੀ।
ਹਾਂ।
ਵਿੱਚ ਇੱਕ ਨਿਆਣੇ ਨੇ ਉਲਟੀ
ਉਲਟੀ ਕਰਤੀ।
ਉਲਟੀ ਕਰਤੀ।
ਇਹਨੂੰ ਵੀ ਆਉਣ ਲੱਗੀ ਦੇਖ ਕੇ।
ਯਾਰ, ਤੁਸੀਂ ਤੇ ਉਲਟੀ ਦਾ ਨਾਂ ਲੈ ਕੇ ਬਲੌਗ ਸਾਡਾ ਪਹਿਲਾਂ ਹੀ ਲਬੇੜਤਾ। ਤੇ ਹੋਰ ਕੀ ਕੀ ਦੇਖਿਆ ਉੱਥੇ?
ਹੈਂ?
ਹੋਰ ਕੀ ਕੀ ਦੇਖਿਆ?
ਕੋਲਡ ਡਰਿੰਕ ਪੀਤੇ, ਜਾਦੂ ਦੇਖਿਆ।
ਆਹੋ, ਜਾਦੂ ਮੈਜਿਕ।
ਟੂਣਾ ਕੀਤਾ ਸੀਗਾ ਨਾਲੇ।
ਕਿਹਨੇ ਕੀਤਾ ਸੀ?
ਉਹ ਤੇ
ਜਾਦੂ ਵਾਲਿਆਂ ਨੇ ਟੂਣਾ ਕੀਤਾ।
ਹੈਂ?
ਆਹੋ।
ਕਿਹਨਾਂ ਨੇ?
ਜਾਦੂ ਵਾਲਿਆਂ ਨੇ। ਫਲ ਫਲ ਸਿੱਟੇ ਸੀਗੇ ਏਦਾਂ ਏਦਾਂ ਤਾਂਤਰਿਕ ਬਣੇ।
ਨਹੀਂ, ਸਵੇਰੇ ਤੇਰਾ ਭਰਾ ਨਾਲ ਸੀਗਾ, ਤੂੰ ਯਾਰ ਕੱਲਾ ਆਪ ਆ ਗਿਆ, ਤੂੰ ਵੱਡਾ ਭਰਾ ਜ਼ਿੰਮੇਵਾਰੀ ਨਹੀਂ ਸਮਝਦਾ ਤੂੰ?
ਮੈਂ ਕਿਹੜਾ ਉਹਦਾ ਜ਼ਿੰਮੇਵਾਰ ਆ?
ਤੂੰ ਜ਼ਿੰਮੇਵਾਰ ਬੰਦਾ ਨਹੀਂ?
ਮੈਡਮਾਂ ਆ।
ਹੈਂ?
ਮੈਡਮਾਂ ਆ।
ਨਹੀਂ, ਤੇਰੀ ਕੋਈ ਵੱਡੇ ਭਰਾ ਦੀ ਜ਼ਿੰਮੇਵਾਰੀ ਨਹੀਂ?
ਨਾ।
ਹੈਂ?
ਉਹ ਮੈਨੂੰ ਕੁਛ ਸਮਝਦਾ ਹੀ ਨਹੀਂ, ਮੈਂ ਕਾਹਨੂੰ ਸਮਝਾਂ?
ਤੇ ਤੈਨੂੰ ਕੁਛ ਸਮਝਦਾ ਹੀ ਨਹੀਂ? ਨਹੀਂ, ਹੁਣ ਮਤਲਬ ਜਦੋਂ ਆਇਆ ਤੇ ਫੇਰ ਜਦੋਂ ਮੈਂ ਉਹਨੂੰ ਸਮਝਾਵਾਂ ਪੰਜਾਬੀ ਚ ਵੀ ਤੈਨੂੰ ਸਮਝਾਵੇ। ਹੈਂ? ਸਮਝਾਵਾਂ ਉਹਨੂੰ, ਤੇਰਾ ਕਹਿਣਾ ਮੰਨਿਆ ਕਰੇ, ਇਹੀ ਚਾਹੁੰਦਾ ਤੂੰ? ਤੇ ਤੂੰ ਡਰਦਾ ਕਾਹਦੇ ਨਹੀਂ?
ਹੈਂ? ਕਿਹਤੋਂ?
ਤੇਤੋਂ।
ਉਹ ਐਵੇਂ ਫੇਰ ਬਾਅਦ ਚੋਂ ਜਦੋਂ ਇੱਕ ਮਾਰਦਾ ਉਦੋਂ ਰੋਣ ਲੱਗ ਪੈਂਦਾ, ਮੈਂ ਕੀ ਕਰਾਂ?
ਹੈਂ?
ਮਾਰ ਵੀ ਨਹੀਂ ਸਕਦਾ, ਜਦੋਂ ਇੱਕ ਮਾਰਦਾ ਰੋਣ ਲੱਗ ਪੈਂਦਾ।
ਸ਼ਿਕਾਇਤ ਨਹੀਂ ਲਾਉਂਦਾ ਪਾਪਾ ਨੂੰ ਤੇਰੀ?
ਮੈਂ ਤਾਂ ਲਾਉਂਦਾ।
ਹੈਂ?
ਨਾ।
ਫੇਰ ਤੇਰੇ ਤੇ ਨਹੀਂ ਪੈਂਦੀਆਂ ਕਿਤੇ?
ਏਦਾਂ ਮਾਰਨ ਲੱਗੇ।
ਤੂੰ ਕੀ ਦੇਖਿਆ ਹੋਰ?
ਆਈ ਜ਼ਿਪ ਲਾਈਨਿੰਗ ਬਸ।
ਹੈਂ?
ਬਹੁਤ ਕੁਛ ਕੀਤਾ ਉੱਥੇ।
ਨਹੀਂ, ਦੱਸੋ ਵੀ ਕੁਛ ਯਾਰ, ਲੋਕ ਤੁਹਾਨੂੰ ਦੇਖਣ ਡਏ ਆ।
ਜ਼ਿਪ ਲਾਈਨਿੰਗ ਪਤਾ ਕਿੱਥੇ ਤੱਕ? ਉਹ ਜਿੱਥੇ ਚੰਦ ਤੋਂ ਲੈ ਗਏ।
ਉਹ ਕੀ ਹੁੰਦਾ?
ਜ਼ਿਪ ਲਾਈਨ ਟੰਗ ਦਿੰਦੇ ਆ।
ਉਹ ਜਿਹੜਾ ਏਦਾਂ ਜਿਹੜਾ ਏਦਾਂ ਟੰਗ ਦਿੰਦੇ ਹੁੰਦੇ ਆ ਕੁਛ, ਤਾਰਾਂ ਦੇ, ਬਾਅਦ ਚੋਂ ਤਾਰਾਂ
ਹੈਂ?
ਤਾਰਾਂ ਤੇ ਟੰਗ ਦਿੰਦੇ ਫਿਰ ਇੱਧਰ।
ਮੈਂ ਤਾਂ ਯਾਰ ਨਾਂ ਹੀ ਪਹਿਲੀ ਵਾਰ ਸੁਣਿਆ, ਸਾਡੇ ਟਾਈਮ ਥੋੜ੍ਹਾ ਇਦਾਂ ਦਾ ਕੁਛ ਹੁੰਦਾ ਸੀ।
Water slide.
ਉਹ ਕੀ ਹੁੰਦਾ?
ਮੈਂ ਆਪਣੇ ਭੂਆ ਦਾ ਪਿੰਡ ਦੇਖਿਆ।
ਮਤਲਬ, ਸਾਡੇ ਤਾਂ ਕਿਸ਼ਤੀ ਕਹਿੰਦੇ ਭਰਾ, ਤੁਸੀਂ ਵਾਟਰ ਸਲਾਈਡ ਕਹਿੰਦੇ ਨੇ।
ਪਾਣੀ ਵਾਲੀ ਸਲਾਈਡ।
ਤੇ ਹੋਰ ਕੀ ਕੀ ਦੇਖਿਆ?
ਹੋਰ ਅਸੀਂ ਐਡਵੈਂਚਰ ਪਾਰਕ।
ਉੱਥੇ ਕੀ ਹੁੰਦਾ?
ਉੱਥੇ ਐਡਵੈਂਚਰ ਹੁੰਦਾ, ਐਡਵੈਂਚਰ ਚੀਜ਼ਾਂ।
ਖਤਰਾ ਖੁਤਰਾ ਹੈ ਨਹੀਂ ਸੀ।
ਖਤਰਾ ਹੈ ਹੀ ਨਹੀਂ। ਖਤਰਾ ਹੈ ਹੀ ਨਹੀਂ ਸੀ।
ਖਤਰਾ ਨਹੀਂ ਸੀਗਾ। ਉਹ ਤਾਂ ਹਾਸਾ ਹੀ ਆਉਂਦਾ ਸੀਗਾ, ਅਸੀਂ ਕਹਿੰਦੇ ਆ ਐਡਵੈਂਚਰ।
ਆ ਦੇਖੋ,
ਅੱਛਾ।
ਮੇਰਾ ਦੋਸਤ ਆ।
ਸਾਡੀ ਗੈਂਗ ਚ।
ਇਹਦਾ ਨਾਮ क्या है?
ਪਿਊਸ਼।
पीयूष पक्का दोस्त है? ये तो आपकी ओर पीठ करके बैठा है।
पक्का दोस्त कैसे हुआ? आ ही गया, आ ही गया।
ਬੱਚਾ ਆ ਸ਼ਾਇਦ।
अब आपका क्या प्लान है आगे?
ਘਰ ਜਾ ਕੇ ਸੋਣਾ।
ਹੈ?
ਘਰ ਜਾ ਕੇ ਸੋਣਾ।
ਕੁਛ ਲੈ ਕੇ ਵੀ ਆਂਦਾ ਉੱਥੋਂ? ਹੈ, ਲੈ ਕੇ ਆਂਦਾ ਕੁਛ?
ਆ ਇਹਦਾ ਮੈਂ ਤਾਂ ਸਵੇਰੇ, ਇਹ ਤਾਂ ਮੇਰਾ ਹਥਿਆਰ ਸੀ।
ਲੈ ਕੇ ਲੈ ਲੈ ਕੇ ਆਂਦਾ ਸੀਗਾ ਪਰ ਖਾ ਲਿਆ।
ਲੈ ਦੱਸ, ਖਾ ਲਿਆ। ਤੇ ਹੁਣ ਭਰਾ ਤੇਰੇ ਦਾ ਕੀ ਕਰੀਏ ਯਾਰ, ਉਹਨੂੰ ਛੱਡ ਦਈਏ ਇੱਥੇ?
ਛੱਡ ਲੈਨੇ, ਭੀਖ ਮੰਗੂਗਾ, ਭੀਖ ਮੰਗੂਗਾ, ਛੱਡ ਦਿੰਨੇ ਆ।
ਹੈ? ਲੈ ਪੀਕ ਕਰ ਲੈ ਦੱਸ, ਭਰਾ ਹੋ ਕੇ ਭਰਾ ਬਾਰੇ ਕਿੱਦਾਂ ਸੋਚਦਾ ਯਾਰ? ਉਹਨੂੰ ਅਫਸਰ ਉਫਸਰ ਬਣਾਈ ਤੂੰ। ਵੱਡੇ ਭਰਾ ਦਾ ਫਰਜ਼ ਨਹੀਂ ਨਿਭਾਉਣਾ ਕੋਈ?
ਬਣਾਵਾਂਗਾ, ਬਣਾਉਂਗਾ, ਫੇਰ ਇੱਕ ਮਾਰੂੰਗਾ, ਫੇਰ ਰੋਣ ਲੱਗ ਪਊਗਾ।
ਹੈ? ਹਾਂ, ਤੂੰ ਕੀ ਲਿਆ ਓਏ ਹੋਰ ਉੱਥੇ?
ਮੈਂ ਇਹ ਚੀਜ਼ਾਂ ਚੂਜ਼ਾਂ ਖਾਧੀਆਂ, ਕੋਕ ਪੀਤੇ ਉੱਥੋਂ 40 ਦੇ ਲੈ ਕੇ,
40 ਦੇ?
40 ਦੇ ਇੱਕ ਕੋਕ ਦੀ ਕੈਨ ਸੀਗਾ।
ਤੁਸੀਂ ਘਰੋਂ ਕਿੰਨੇ ਪੈਸੇ ਕਿੰਨੇ ਲੈ ਕੇ ਆਈ?
ਹਾਂਜੀ, 40 ਦੀ 60 ਤੇ 70।
60 70। ਤੂੰ ਕਿੰਨੇ ਲੈ ਕੇ ਆਈ?
110 ਰੁਪਏ।
ਅੱਛਾ, ਤੁਸੀਂ?
1000।
1000। ਓਏ ਇਹ ਤਾਂ ਦੇਖ ਲਾ ਵੀ ਆ ਕੀ। ਨਹੀਂ, ਇਹ ATM ਤੇ ਨਹੀਂ ਨਾਲ ਲੈ ਕੇ ਚਲ ਗਿਆ ਸੀ ਕਿਤੇ?
ਇੰਨੇ ਤਾਂ ਇਹਨੂੰ ਸੁਪਨੇ 'ਚ ਵੀ ਨਹੀਂ ਮਿਲੇ ਉਹਨੇ ਜਿੰਨੀ ਗੱਪ ਮਾਰਤੀ।
ਉਹ ਸੀਗੀ, ਉਹ ਸੀਗਾ ਤਾਂ ਸੀਗਾ, ਡੈਗ ਗਿਆ, ਡੈਗ ਗਿਆ, ਬੰਦ ਕਰਾਉਣਾ ਪੈਣਾ ਹੁਣ ਬੈਂਕ ਚੋਂ।
ਹੈ? ਹੈ, ਬੰਦ ਕਰਾਉਣਾ?
ਡੈਗ ਗਿਆ।
ਅੰਦਰ ਕੀ ਕਰਦੇ ਆ? ਉਤਰੇ ਹੀ ਆ ਹਜੇ, ਦੇਖ ਲਓ, ਆਈ ਆ ਬੱਸ, ਅਜੇ ਉਤਰਨ ਲੱਗੇ, ਦੇਖ ਲਓ ਅੰਦਰ ਨੱਚਦੇ ਆ। ਹਜੇ ਸਿਮ ਸਿਮ ਖੁੱਲੀ ਨਹੀਂ ਹੈਗੀ, ਸਿਮ ਸਿਮ ਖੁੱਲੂਗੀ ਤੇ ਉਹਦੇ ਲੈ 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 ਕਰਦੇ ਕਿ ਨਹੀਂ ਨਜ਼ਾਰੇ ਆ ਉਹਦੇ ਅੰਦਰ, ਉਹਦੇ ਜਕਾਰੇ ਲੱਗਦੇ ਅੰਦਰ। ਮੈਨੂੰ ਲੱਗਦਾ ਇਹ ਕਿਤੇ ਤੀਰਥ ਸਥਾਨ ਤੋਂ ਆਏ ਆ ਦਰਸ਼ਨ ਕਰਕੇ। ਹਜੇ ਆਪਸ 'ਚ ਹੀ ਲੱਗੇ ਆ। ਲੈ ਵੀ ਸਿਮ ਸਿਮ ਖੁੱਲ ਗਈ ਆ,
ਆ ਗਏ ਛੋਟੀ ਗੱਡੀ ਚ, ਮਿੰਨੀ ਚ।
ਆ ਰਹੇ ਆ ਹੁਣ। ਆ ਭੈਣ ਜੀਆਂ।
ਇੱਕ ਮਿੰਟ ਸਾਈਡ ਅੰਦਰ ਲਾਈਨ
ਹਾਂਜੀ ਭੈਣ ਜੀ,
ਅੰਦਰ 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 ਚਲੋ, ਅੰਦਰ ਚਲੋ, ਪਹਿਲੇ ਅੰਦਰ ਲਾਈਨ
ਇੱਧਰ ਉਹ ਵਰੁਣ ਦੀ ਕੁੜੀ ਆ ਗਈ ਆ।
ਅੰਦਰ ਚਲੋ, ਅੰਦਰ ਚਲੋ, ਅੰਦਰ
ਹੈਲੋ।
ਅੰਦਰ।
ਇਹ ਬੱਸ ਰਹਿ ਗਈ ਸੀ ਸਭ ਤੋਂ ਮਗਰ, ਇਹ ਵੀ ਆ ਗਈ ਆ। ਉਹ ਜਿਹੜੇ ਪਹਿਲਾਂ ਆਏ ਸੀਗੇ ਉਹ ਆਪਾਂ ਪਹਿਲਾਂ ਦੇਖ ਲਿਆ।